ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਜਿਹੜੇ ਜਿੰਨੇ ਬੰਦੇ ਲੋੜਵੰਦ ਆ ਬੰਦਿਆਂ ਨੂੰ ਆਪਾਂ।
ਹਾਂ, ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ। ਇਹ ਥੋੜੀ ਕਿ ਸਮਾਨ
ਦਾਨ ਹੈ, ਇਹ ਦਾਨ ਹੈ, ਇੱਕ ਦਾਨ 10 ਰੁਪਏ ਦਾ ਦਾਨ ਹੈ ਤੇ ਆਪਾਂ ਗਰੀਬ ਬੰਦੇ ਨੂੰ ਦਿੱਤਾ ਜਾਵੇ ਨਾ। ਹਾਂ, ਲੋਕਾਂ ਹੀ, ਹਾਂਜੀ। ਇਹ ਨਾ ਬੰਦੇ ਨੂੰ ਇੱਕ ਇੱਕ ਤਰਪਾਲ, ਇੱਕ ਉਹਨਾਂ ਨੂੰ, ਇੱਕ ਉਹਨਾਂ ਨੂੰ ਦੇ ਦਿਓ। ਇਹ ਧੰਨਵਾਦ ਜੀ ਤੁਸੀਂ ਆਪਣੇ ਹੱਥੀਂ ਤੁਸੀਂ ਵੇਖੋ, ਜੋ ਵੇਖਣਾ।
ਇਹ ਇੱਥੇ ਸਾਰਾ ਭਰ ਗਿਆ ਸੀ ਨਾ ਇਲਾਕਾ?
ਹਾਂਜੀ, ਹਾਂ, ਨਹੀਂ, ਪਾਣੀ ਤਾਂ ਉੱਥੇ ਕਾਫੀ ਆ, ਸਾਡੇ ਉੱਧਰ ਹੀ ਆ, ਪਰ ਪਿੰਡ 'ਚ ਨਹੀਂ ਆਇਆ। ਹਾਂਜੀ, ਉੱਧਰ ਬਹੁਤ ਜ਼ਿਆਦਾ ਪਾਣੀ। ਪਿੰਡਾਂ 'ਚ ਬਾਰਿਸ਼ਾਂ ਬੂਰਸ਼ਾਂ ਕਰਕੇ।
ਪਰੇ ਛੀਨੇ ਵਾਲੇ ਤੇ ਬੜਾ ਪਾਣੀ।
ਉੱਥੇ ਤਾਂ ਬਹੁਤ ਜ਼ਿਆਦਾ ਪਾਣੀ, ਉੱਥੇ ਐ ਟਾਈਮ ਤੇ 4-4 ਫੁੱਟ ਹੈ।
ਉਧਰ ਤੇ ਇੰਨਾ ਨਾ ਪਾਣੀ ਹੈਗਾ।
ਉੱਥੇ ਵੇਖੋ ਕੋਠੀਆਂ ਪਈਆਂ ਨੇ, ਉੱਥੇ ਤਰਪਾਲ ਦਾ ਫਾਇਦਾ ਕੋਈ ਨਹੀਂ ਹੈਗਾ।
ਇੱਕ ਚੱਕ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਲੁਧਿਆਣੇ ਤੋਂ ਆਏ ਸੀ। ਆ ਬਾਪੂ ਜੀ ਹੋਣਾਂ ਦੀ ਤੁਸੀਂ ਦੇਖਿਆ, ਘਰ ਦੇ ਹਾਲਾਤ ਦੇਖੇ, ਤਰੇੜਾਂ ਪਈਆਂ ਪਈਆਂ ਨੇ। ਆਹ ਵਿਚਾਰੇ ਤੁਸੀਂ ਦਿਖਾ ਸਕਦੇ ਹੋ ਕਿ ਉਹ ਪਿੱਛੇ ਆਹ ਇੱਥੇ ਗੁਜ਼ਾਰਾ ਕਰਦੇ ਪਏ ਸੀਗੇ ਤੇ ਉਹ ਸਮਾਨ ਸਾਰਾ ਬਾਹਰ ਪਿਆ। ਆਹ ਭਚੰਗੀ ਆ ਇੱਧਰ ਤੇ ਆਹ ਭਚੰਗੀ ਆ ਬਾਪੂ ਹੋਣਾਂ ਦਾ ਪੋਤਾ ਆ ਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਭੈਣਾਂ ਖੜੀਆਂ। ਹਾਂਜੀ, ਬੇਟੀ, ਆਹ ਦੋਨੇ ਬੇਟੀਆਂ ਨੇ ਬਾਪੂ ਜੀ ਨੇ। ਤੇ ਬਾਪੂ ਜੀ, ਤੁਸੀਂ ਦੱਸੋ ਅਸੀਂ ਕਿਸ ਤਰ੍ਹਾਂ ਦੀ ਮਦਦ ਕਰ ਸਕਦੇ ਹਾਂ? ਅਸੀਂ ਤੁਹਾਡੀ ਉਸ ਤਰ੍ਹਾਂ ਹੀ ਖੜੇ ਆ, ਤੁਹਾਡੇ ਆ ਵੀਰ ਸਾਡੇ ਨਾਲ ਖੜੇ, ਸਮਝ ਲਓ ਅਸੀਂ ਖੜੇ ਆ। ਜਿੱਦਾਂ ਦੀ ਵੀ ਹੋਊਗੀ ਕੋਈ ਅਪੀਲ ਕਰੋ।
ਸਾਡੇ ਕੋਈ ਕਮਰਾ ਕੁ ਪਾ ਦਿਓ।
ਹਾਂਜੀ।
ਕੋਈ ਲੈਂਟਰ ਪਾ ਦਿਓ ਸਾਨੂੰ, ਕੋਈ ਕਮਰਾ ਇੱਕ ਅੱਧਾ ਪੈ ਜਾਏ, ਸਾਡੇ ਤੇ ਰਿਹਾਇਸ਼ ਹੋ ਜਾਇਆ ਕਰੇ।
ਠੀਕ ਆ, ਤੇ ਹੋਰ ਕੋਈ ਮਤਲਬ ਸੇਵਾ ਹੋ ਰਹੀ ਹੈ ਤੁਹਾਡੀ?
ਹਾਂਜੀ, ਉਹ ਵੀਰ ਜੀ ਕਰ ਰਹੇ ਨੇ।
ਬਸ ਠੀਕ।
ਉਹ ਇਹ ਬਹੁਤ ਕਰਨ ਡਿਆ ਸਾਡੀ ਮਦਦ।
ਬਸ ਠੀਕ ਹੈ ਜੀ।
ਕੱਲ੍ਹ ਅਸੀਂ ਲਿਖਾ ਕੇ ਆਏ, ਅੱਜ ਸਾਡੇ ਕੋਲ ਪਹੁੰਚ ਗਏ।
ਨਹੀਂ, ਨਹੀਂ, ਵਧੀਆ ਜੀ, ਸੇਵਾ ਵੀ ਏਦਾਂ ਹੋਣੀ ਚਾਹੀਦੀ ਹੈ। ਦੇਖੋ, ਏਦਾਂ ਬਿਨਾਂ ਇਹ ਤੋਂ ਹੋ ਨਹੀਂ ਸਕਦਾ, ਇਹ ਤਾਂ ਲੁੱਟ ਖੋਹ
ਮੈਂ ਇਹਨਾਂ ਨੂੰ ਆਖਿਆ ਵੀ ਤੁਸੀਂ ਲਿਖਾ ਲਿਆ ਤੇ ਆਓਗੇ ਕਦੋਂ? ਆਂਹਦੇ ਜ਼ਰੂਰ ਭਰ ਕੇ ਆਵਾਂਗੇ।
ਠੀਕ।
ਤੇ ਅੱਜ ਸਾਡੇ ਕੋਲ ਸਵੇਰੇ ਪਹੁੰਚ ਗਏ।
ਠੀਕ ਹੈ, ਤੇ ਮੇਰੀ ਬੇਨਤੀ ਆ, ਆਹ ਬਾਪੂ ਦੀ ਬੇਨਤੀ ਆ ਕਿ ਸਾਨੂੰ ਇੱਕ ਕਮਰਾ ਜਾਂ ਕੋਈ ਵੀ, ਦੇਖੋ ਬਾਪੂ ਜੀ, ਹੁਣ ਤਾਂ ਮਾਹੌਲ ਥੋੜਾ ਏਦਾਂ ਦਾ ਮੀਂਹ ਵਾਲਾ।
ਹਾਂਜੀ, ਹਾਂਜੀ।
ਠੀਕ ਹੈ, ਟਾਈਮ ਲਾਓ ਕਿ ਅਸੀਂ ਬਾਈ ਨੂੰ ਦੱਸ ਦੇਵਾਂਗੇ।
ਠੀਕ ਹੈ।
ਜਿੰਨੀ ਵੀ ਸਾਡੇ ਕੋਲ ਸਰਿਆ, ਜੋ ਵੀ ਹੋਇਆ।
ਹਾਂਜੀ, ਹਾਂਜੀ।
ਠੀਕ ਆ, ਮਹਾਰਾਜ ਕੀ ਪਤਾ ਇੱਕ ਤੇ ਦੋ ਕਮਰੇ ਬਣ ਜਾਣ, ਤੇ ਅਸੀਂ ਤੁਹਾਡੀ ਮਦਦ ਜ਼ਰੂਰ ਕਰਾਂਗੇ।
ਠੀਕ ਹੈ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪ ਅੱਗੇ ਤਗੜੇ ਹੋ ਕੇ ਲੱਗੋ। ਭਾਈ ਸਾਹਿਬ ਨੂੰ ਤੁਸੀਂ ਆਪ ਜਿਤਾਉਣਾ ਆ।
ਆਇਆ, ਇੱਧਰ ਆਓ।
ਹਾਂਜੀ, ਅੱਗੇ ਆ ਜਾਓ।
ਇੱਧਰ ਆਓ।
ਆਇਓ ਇਧਰ ਦਾ ਬਹੁਤ ਨੁਕਸਾਨ ਹੋਇਆ।
ਬਾਬਾ ਜੀ, ਇਹ ਨਾ ਜੀ, ਇਹ ਵੀਰ ਜੀ, ਇਹ ਇਕੱਠੇ ਦਾ ਦੂਸਰਾ ਮੁੰਡਾ ਇਧਰ ਆ ਜਾਵਾਂਗੇ ਆਪ ਫੜ ਆ ਲਓ।
ਤੇ ਦੂਜਾ ਕਿਹੜਾ?
ਇਹ ਦੂਜੇ ਆਪਣਾ ਉਹ ਲੱਗ ਆ ਤੂੰ ਆ।
ਆ ਹੋਰ ਆ ਜਾਣਗੇ, ਕੋਈ ਇਦਾਂ ਦੀ ਗੱਲ ਨਹੀਂ। ਇਹ ਮਤਲਬ ਆਹ ਵੀਰ ਨਾਲ ਕੰਟੈਕਟ ਕਰ ਲਿਓ, ਜਿੱਥੇ ਵੀ ਪਿੰਡ 'ਚ ਜਿਸ ਨੂੰ ਵੀ ਕੋਈ ਲੋੜ ਆ, ਠੀਕ ਆ। ਆਹ ਨਾਮ ਲਿਖੇ ਹੋਏ ਸੀ ਇਹਨਾਂ ਦੇ, ਜਿੱਥੇ ਵੀ ਕਿਸੇ ਨੂੰ ਕੋਈ ਲੋੜ ਆ ਨਾ, ਆਹ ਵੀਰਾਂ ਨੂੰ ਨੰਬਰ ਲਿਖਾ ਦਿਓ, ਐਡਰੈਸ ਲਿਖਾ ਦਿਓ, ਠੀਕ ਹੈ, ਸਭ ਕੁਝ।
ਆਓ ਚਲੀਏ।
ਠੀਕ ਹੈ।
ਚਲੋ ਆਓ ਯਾਰ।
ਦੋ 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 ਵੀਰ ਜੀ ਆਓ।
ਠੀਕ ਹੈ ਮਾਤਾ ਜੀ, ਬਾਕੀ ਜੋ ਵੀ ਲੋੜ ਹੋਏ ਆਪਣਾ ਕੈਂਪ ਲੱਗਿਆ ਰਿਆੜ ਪਿੰਡ ਨਾਮ ਦਾ।
ਰਿਆੜ ਪਿੰਡ ਨਾਮਧਾਰੀ ਡੇਅਰੀ ਦੇ ਕੋਲ ਆਪਣਾ ਤੁਹਾਡਾ ਆਪਣਾ ਕੈਂਪ ਲੱਗਿਆ ਜੀ, ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ, ਬਾਈ ਦੀਪ ਸਿੱਧੂ ਦੀ ਟੀਮ ਵੱਲੋਂ। ਜਿਹੜੀ ਚੀਜ਼ ਦੀ ਲੋੜ ਆ, ਠੀਕ ਆ, ਉੱਥੇ ਨੋਟ ਕਰਵਾ ਦਿਓ, ਫਿਰ ਤੁਹਾਡੇ ਕੋਲ ਪਹੁੰਚਦੀ ਹੋ ਜੂਗੀ।
ਜ਼ਰੂਰੀ ਜੇ ਸਾਰਿਆਂ ਨੂੰ।
ਉੱਥੋਂ ਕੁਝ ਨਹੀਂ ਮਿਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਇਸ ਤਰ੍ਹਾਂ ਦੇ ਹੋ ਗਏ ਸਾਰੇ।
ਆ ਤੁਸੀਂ ਦੇਖ ਸਕਦੇ ਹੋ, ਹੁਣ ਕਹਿਣ ਦੀ ਤਾਂ ਲੋੜ ਨਹੀਂ, ਅਸੀਂ ਲੁਧਿਆਣੇ ਤੋਂ ਇੱਥੇ ਆਏ ਸੀ, ਅਜਨਾਲੇ ਪਿੰਡ। ਅਜਨਾਲੇ ਦੇ ਵਿੱਚ ਪੈਂਦਾ ਗੁਜਰਾਵਾਲ, ਗੁੱਜਰਪੁਰਾ, ਗੁੱਜਰਪੁਰਾ। ਚਲੋ ਗੁਜਰਾਵਾਲ ਵੀ ਸਾਡਾ ਹੀ ਆ। ਹਾਂ, ਤੇ ਉਹ ਗੁੱਜਰਪੁਰਾ ਪਿੰਡ ਦੇ ਰੋਡ ਦੇ ਉੱਤੇ ਪਿੰਡ ਪੈਂਦਾ। ਇੱਥੇ ਪਾਣੀ ਮਤਲਬ ਕਹਿ ਸਕਦੇ ਕਿ ਲੱਕ ਲੱਕ ਪਾਣੀ ਭਰਿਆ ਸੀ, ਬੁਰਾ ਹਾਲ। ਆਹ ਘਰ ਦੇ ਹਾਲਾਤ ਦੇਖ ਸਕਦੇ ਹੋ। ਆਹ ਜਿਹੜੀ ਭੈਣ ਆ, ਤੁਸੀਂ ਦੇਖ ਸਕਦੇ ਆ, ਬਾਪੂ ਜੀ ਨੇ ਸਾਡੇ ਇੱਥੇ, ਆਹ ਸਾਡੇ ਜਿਹੜੇ ਭਾਈ ਸਾਹਿਬ ਦੇ ਜਿਹੜੇ ਇੱਥੇ ਸੇਵਾ ਕਰਦੇ ਪਏ ਨੇ, ਆਪਣਾ ਕੈਂਪ ਦੇ ਜਿਹੜੇ ਸੇਵਾਦਾਰ ਰਾਤ ਦਿਨ ਇੱਕ ਹੋ ਕੇ ਸੇਵਾ ਕਰਦੇ ਪਏ ਨੇ। ਤੇ ਬੇਨਤੀ ਇਹ ਆ ਕਿ ਇਹ ਟਾਈਮ ਆ ਇੱਕ ਦੂਜੇ ਨਾਲ ਖੜਨ ਦਾ। ਅੱਜ ਜਿਹੜਾ ਟਾਈਮ ਆ, ਤੁਸੀਂ ਦੇਖਿਆ ਹੀ ਆ ਕਿ ਇੱਕ ਪਾਸੇ ਮਤਲਬ ਲੋਕਾਂ ਤੇ ਆਫਤ ਆਈ ਹੋਈ ਆ, ਘਰਾਂ ਦੇ ਵਿੱਚ ਦਰਾੜ ਤੁਸੀਂ ਦੇਖੀ ਹੋਊਗੀ, ਘਰਾਂ ਦੇ ਵਿੱਚ ਦਰਾੜਾਂ ਪਈਆਂ ਹੋਈਆਂ ਨੇ। ਕੋਈ ਪਤਾ ਨਹੀਂ ਬਾਰਿਸ਼ ਦਾ, ਕੋਈ ਪਤਾ ਨਹੀਂ ਮੌਸਮ ਦਾ, ਕਦੋਂ ਇਹ ਦੁਬਾਰਾ ਇਹਨਾਂ ਤੇ ਕੋਈ ਹਾਵੀ ਹੋ ਸਕਦਾ ਤੇ ਦੁਬਾਰਾ ਇਹ ਲੈਂਟਰ ਗਿਰ ਵੀ ਸਕਦਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਹਾਲੇ ਤੱਕ ਮੈਨੂੰ ਨਹੀਂ ਲੱਗਦਾ ਕੋਈ ਪੈਕੇਜ, ਕੋਈ ਇਦਾਂ ਦਾ ਸਿਸਟਮ ਹਾਲੇ ਤੱਕ ਕੋਈ ਸਰਕਾਰ ਵੱਲੋਂ ਜਾਂ ਕੋਈ ਕਿਤੋਂ ਕੁਛ ਨਹੀਂ।
ਸਰਕਾਰਾਂ ਦੇ ਫੇਲ ਆ ਜੀ।
ਕੋਈ ਸਰਕਾਰ ਦਾ ਨੁਮਾਇੰਦਾ ਆਇਆ?
ਤੇ ਇਹ
ਟੀਮ ਦੇ ਵੱਲੋਂ ਹੀ ਸੇਵਾਵਾਂ ਕੀਤੀਆਂ ਗਈਆਂ ਜੀ। ਜਿੰਨੀ ਕਿ ਇਹ ਬਜ਼ੁਰਗ ਕੱਲ੍ਹ ਗਏ ਸੀਗੇ ਉੱਥੇ ਮੇਰੇ ਕੋਲ, ਇਹ ਆਪਣਾ ਨਾਂ ਸਾਰੀ ਡਿਟੇਲ ਦੱਸ ਕੇ ਆਏ। ਫਿਰ ਅਸੀਂ ਸਵੇਰੇ ਵਿਜ਼ਿਟ ਕੀਤਾ। ਜਿਵੇਂ ਕਿ ਜੀ ਤੁਹਾਨੂੰ ਪਤਾ ਹੀ ਆ ਵੀ ਇੱਥੋਂ ਦੇ ਹਾਲਾਤ ਤੁਸੀਂ ਸਾਰੇ ਚੰਗੀ ਤਰ੍ਹਾਂ ਵਾਕਫ ਹੋ, ਠੀਕ ਆ, ਵੀ ਸੜਕਾਂ ਤੇ ਤੁਸੀਂ ਖੁਦ ਵੀ ਵੇਖ ਲਿਆ ਵੀ ਕੀ ਹੋ ਕੀ ਰਿਹਾ।
ਬਹੁਤ ਬੁਰਾ ਹਾਲ ਹੈ ਜੀ।
ਸੋ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਵਾਕਈ ਹੀ ਲੋੜਵੰਦ ਆ, ਠੀਕ ਆ, ਜਿਹੜਾ ਸਾਨੂੰ ਲੱਗਦਾ ਵਾ ਵੀ ਯਾਰ ਜਿਹੜੀ ਦਸਵੰਧ ਦੀ ਮਾਇਆ ਆ ਰਹੀ ਆ, ਲੋਕੀ ਦਸਵੰਧ ਚੋਂ ਆਪਣੇ ਸਮਾਨ ਲੈ ਕੇ ਆ ਰਹੇ ਆ, ਉਹ ਜਿਹੜੇ ਵਾਕਈ ਲੋੜਵੰਦ ਉਹਨਾਂ ਤੱਕ ਪਹੁੰਚੇ, ਸਾਡੀ ਕੋਸ਼ਿਸ਼ ਹੁੰਦੀ ਆ। ਸੋ ਸਵੇਰੇ ਅਸੀਂ ਇੱਥੇ ਆਏ ਸੀਗੇ ਬਾਪੂ ਜੀ ਕੋਲ, ਇੱਥੇ ਹਾਲਾਤ ਵੇਖ ਕੇ ਇਹਨਾਂ ਦੇ, ਇਹਨਾਂ ਨੂੰ ਚਲੋ ਜਿੰਨਾ ਕੁ ਹੋ ਸਕਿਆ ਕਿੱਟਾਂ ਬਣਾਈਆਂ ਸੀਗੀਆਂ ਰਾਸ਼ਨ ਦੀਆਂ, ਉਹ ਅਸੀਂ ਦੇ ਗਏ ਸੀਗੇ ਜੀ। ਤੇ ਬਾਕੀ ਤੁਸੀਂ ਵੀ ਆਏ ਜੇ, ਦੇਖੋ ਹੁਣ ਵੀ ਹਾਲਾਤ ਇਹਨਾਂ ਦੇ, ਹਨਾ।
ਆਹ ਆ ਤੁਸੀਂ ਆਪਣੇ ਵੱਲੋਂ ਦੇ ਦਿਓ ਬਾਪੂ ਜੀ।
ਆਪਾਂ ਰਲ ਮਿਲ ਕੇ। ਨਹੀਂ, ਕੋਈ ਨਹੀਂ, ਆਹ ਬਾਪੂ ਜੀ।
ਇਹ ਸੇਵਾ ਜੀ, ਠੀਕ ਆ, ਬੇਨਤੀ ਆ। ਦੂਜੀ ਗੱਲ,
ਬਹੁਤ ਜ਼ਿਆਦਾ ਕੰਧਾਂ ਪੱਟੀਆਂ ਬਾਹਰ ਨੂੰ।
ਮੱਛਰਦਾਨੀ ਦੇ ਦਿਓ ਜੀ।
ਮੱਛਰਦਾਨੀ।
ਕੋਈ ਨਹੀਂ, ਦੇ ਕੇ
ਕੱਟ ਕੱਟ ਕੇ, ਕੱਟ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਨਾ ਅਸੀਂ ਕੁਝ ਦੇਣ ਆਏ ਆ, ਨਾ ਇੰਨੀ ਸਾਡੀ ਔਕਾਤ ਹੈ ਜੀ। ਬੇਨਤੀ ਕਰਦੇ ਆ, ਨਾ ਹੀ ਸਾਨੂੰ ਇਹ ਚੀਜ਼ਾਂ ਮਹਾਰਾਜ ਇਹ ਚੀਜ਼ਾਂ ਕਰਾਵੇ, ਠੀਕ ਆ। ਇਹ ਦਾਨ ਜਿਹੜਾ ਇਹ ਅੱਜ ਅਸੀਂ ਚੱਲੇ ਫਿਰਦੇ ਆ ਲੁਧਿਆਣੇ ਤੋਂ ਘੱਟੋ ਘੱਟ 150 ਕਿਲੋਮੀਟਰ ਦੂਰ ਤੇ ਅਜਨਾਲਾ ਪਿੰਡ ਦੇ ਗੁੱਜਰਪੁਰਾ ਪਿੰਡ ਆ ਤੇ ਉੱਥੇ ਅਸੀਂ ਆਏ ਆ। ਆ ਬਾਈ ਭਾਈ ਸਾਹਿਬ ਦੀ ਟੀਮ ਦੇ ਨੇ, ਆਪਣਾ ਕੈਂਪ ਦੇ ਜਿਹੜੇ ਮੈਂਬਰ ਨੇ ਤੇ ਇਹ ਇੱਥੇ ਦੇਖ ਰਹੇ ਨੇ, ਸਾਰਾ ਦੇਖ ਰਹੇ ਹੀ ਕਰਦੇ ਪਏ ਨੇ। ਪਰ ਅਸਲ ਦੇ ਵਿੱਚ ਅੱਜ ਦੇਖ ਕੇ ਮਨ ਬੜਾ ਰੋਂਦਾ, ਕਿਉਂਕਿ ਪਹਿਲੇ ਹੀ ਜਿਹੜੇ ਇੱਥੋਂ ਪਹਿਲੇ ਜਿਹੜੀਆਂ ਮਾਰਾਂ ਹੋਈਆਂ ਨੇ, ਉਹਦੀ ਭਰਪਾਈ ਤਾਂ ਹੋਈ ਨਹੀਂ, ਇਹ ਨਵੀਂ ਮਾਰ ਪੈ ਗਈ ਹੜ੍ਹਾਂ ਦੀ। ਤੁਸੀਂ ਦੇਖਿਆ ਤੇ ਲੱਕ ਲੱਕ ਪਾਣੀ ਸੀ, ਘਰਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ, ਬਾਰਡਰ ਗਾਲੇ ਗਿਰਨ ਵਾਲੇ ਨੇ, ਕੋਈ ਹਲੇ ਤੱਕ ਇਹਨਾਂ ਦੀ ਸਾਰ ਲੈਣ ਨਹੀਂ ਆਇਆ। ਸਿਰਫ ਇੱਥੋਂ ਦੇ ਆਮ ਜਿਹੜੇ ਲੋਕ, ਜਿਹੜੇ ਲੋਕਾਂ ਦੇ ਇੱਥੇ ਹੈਗੇ ਨੇ ਸੇਵਾਦਾਰ, ਇਹ ਭਰਾ ਵਰਗੇ, ਇਹੀ ਇੱਥੇ ਦੇਖਦੇ ਪਏ ਨੇ ਸਾਰਾ ਪਿੰਡ। ਤੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਜ਼ਿਆਦਾ ਕੁਝ ਤਾਂ ਕਰ ਨਹੀਂ ਸਕਦੇ, ਨਾ ਇੰਨੀ ਸਾਡੀ ਔਕਾਤ ਆ, ਠੀਕ ਆ। ਉਹ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਕਹਿ ਕੇ ਜਿੰਨਾ ਹੋ ਸਕਦਾ ਵੀਰ ਅਸੀਂ ਤੁਹਾਡੇ ਨਾਲ ਖੜੇ ਆ। ਹਾਂ, ਜਿਹੜੇ ਪਿੰਡ ਸਾਨੂੰ ਕੋਈ ਲੱਗਿਆ ਕਿ ਇਹ ਮਤਲਬ ਕੋਈ ਇੱਕ ਅੱਧਾ ਪਿੰਡ ਗੋਦ ਲੈਣਾ ਪਿਆ, ਅਸੀਂ ਆਪਣੇ ਵੱਲੋਂ ਉਹ ਸੇਵਾ ਕਰਵਾਵਾਂਗੇ। ਦੂਜੀ ਗੱਲ ਇਹ ਭੈਣ ਜੀ, ਜਿੰਨਾ ਵੀ ਆਹ ਤੁਸੀਂ ਦੇਖਿਆ ਉਹ ਵੀ ਅਸੀਂ ਗੱਲ ਕਰਕੇ ਜਿੰਨੀ ਹੋਈ ਅਸੀਂ ਮਾਲੀ ਮਦਦ ਵੀ ਕਰਾਂਗੇ। ਤੇ ਇਸ ਕਰਕੇ ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ, ਕਿਉਂਕਿ ਇਦਾਂ ਦੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਨੀ ਆ। ਮੈਂ ਆ ਕੇ ਇੱਥੇ ਦੇਖਿਆ ਬਹੁਤ ਬੁਰਾ ਹਾਲ ਆ। ਜਿਹੜੀਆਂ ਵੀਡੀਓ ਇੱਥੇ ਵਾਇਰਲ ਹੁੰਦੀਆਂ ਸੀ ਕਿ ਲੋਕੀ ਲੁੱਟਦੇ ਪਏ ਨੇ, ਅਸੀਂ ਸੋਚਦੇ ਸੀ ਕਿ ਵੈਸੇ ਕੋਈ ਕਰਦਾ, ਪਰ ਅਸਲ ਦੇ ਵਿੱਚ ਇਹ ਸੱਚਾਈ ਆ। ਪਤਾ ਨਹੀਂ ਕੌਣ ਬੰਦੇ ਪ੍ਰਵਾਸੀ ਨੇ, ਪਤਾ ਨਹੀਂ ਕੌਣ ਨੇ, ਸਾਨੂੰ ਨਹੀਂ ਪਤਾ। ਉਹ ਲੁੱਟਾਂ ਖੋਹਾਂ ਦੇ ਉਤਰ ਆਏ ਨੇ, ਲੁੱਟਦੇ ਪਏ ਨੇ ਗੱਡੀਆਂ। ਤੇ ਇਸ ਕਰਕੇ ਇੱਥੋਂ ਦੀ ਜਿਹੜੀ ਮਾਝੇ ਦੀ ਜਿਹੜੀ ਛਵੀ ਖਰਾਬ ਕਰਨ ਲੱਗੇ ਹੋਏ ਨੇ। ਮੇਰੀ ਬੇਨਤੀ ਆ ਕਿ ਅਸਲ ਦੇ ਵਿੱਚ ਜੇ ਕਿਸੇ ਨੇ ਰਸਦ ਦੇਣ ਵੀ ਆਣੀ ਆ, ਇਦਾਂ ਦੇ ਕੈਂਪ ਜਿਹੜੇ ਲੱਗੇ ਹੋਏ ਨੇ ਸਾਡੇ, ਜਿਹੜਾ ਭਾਊ ਦਾ ਕੈਂਪ ਲੱਗਿਆ ਜਾਂ ਹੋਰ ਕੋਈ ਕੈਂਪ ਤੇ ਲੱਗੇ ਨੇ ਜਾਂ ਸੰਸਥਾਵਾਂ ਨੇ, ਉਹਨਾਂ ਨਾਲ ਕੰਟੈਕਟ ਕਰਕੇ ਆਣ, ਸਿੱਧਾ ਕਿਸੇ ਕੋਲ ਵੀ ਨਾ ਜਾਣ, ਤਾਂ ਕਿ ਲੋੜਵੰਦ ਦੀ ਮਦਦ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।